ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ। ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਹੈ ਕੋਈ ਗੱਲ ਇਹ ਤੁਹਾਡੇ ਛੋਟੇ ਛੋਟੇ ਬੱਚੇ, ਕੱਲ੍ਹ ਤੁਹਾਡੇ ਹੀ ਬੱਚੇ ਹੈਗੇ ਆ, ਇਸੇ ਪਿੰਡ 'ਚ ਰਹਿਣੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛੁਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ। ਹੈ ਕੋਈ ਗੱਲ ਇਹ ਤੁਹਾਡੇ ਛੋਟੇ ਛੋਟੇ ਬੱਚੇ, ਕੱਲ੍ਹ ਤੁਹਾਡੇ ਹੀ ਬੱਚੇ ਹੈਗੇ ਆ, ਇਸੇ ਪਿੰਡ 'ਚ ਰਹਿਣੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛੁਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ। ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ।
ਗਲਤ ਆ ਸਰ।
ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂਗਾ। ਕੱਲ੍ਹ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ, ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਬ 'ਚ ਇਹਨਾਂ ਦੀ ਪਈਆਂ ਰਹਿਣ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ।
ਯਾਰ ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਹੋ, ਇਹਨੇ ਜੁਰਤ ਕਿੱਦਾਂ ਸਾਲੇ ਕੋਈ ਕਰ ਦੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾਗਾ?
ਨਹੀਂ, ਸਹੀ ਆ ਸਰ ਗੱਲ।
ਤੇ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ।
ਹਾਂਜੀ।
ਸੱਚੀ ਗੱਲ ਯਾਰ, ਇਹ ਤੁਸੀਂ ਮੁੰਡੇ ਤੋਂ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਹੈਗੀ ਹੈ।
ਸਰ ਬਣੀ ਇੱਥੇ ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਚੱਲਦੇ ਸਰ, ਗਲ ਪੈਂਦੇ।
ਬਣਾਓ ਯਾਰ, ਇਹ ਜੁੱਤੀ ਕਾਹਦੇ ਨਹੀਂ ਫੇਰਦੇ ਕਿਉਂ? ਗੱਲ ਪੈਂਦੇ ਸਾਨੂੰ ਦੱਸੋ ਸਹੀ ਨਾ, ਸਾਨੂੰ ਗੱਲ ਪੈਂਦੇ ਹੈਗੇ। ਲੈ ਹੁਣ ਗੱਲ ਪੈਣ ਦਾ ਸਵਾਦ ਦਿਖਾਉਂਦਾ ਤੈਨੂੰ ਮੈਂ, ਦੇਖ।
ਸਰ ਸਰ ਪੂਰਾ ਪੁਲਿਸ ਵੀ ਛੱਡ ਦਿੰਦੀ ਸਰ, ਪੁਲਿਸ ਵੀ ਛੱਡ ਦਿੰਦੀ ਸਰ।
ਜੇ ਘਰ ਦੇ ਘਰ ਨਾ ਜੋ ਇਹਦਾ ਉਜਾੜਦਾ ਤੁਸੀਂ ਮੈਨੂੰ ਦੱਸੋ।
ਉਦੋਂ ਪੁਲਿਸ ਵੀ ਛੱਡ ਦਿੰਦੀ ਜਦੋਂ ਫੜਦੇ ਸੀ ਨਾ, ਛੱਡ ਦਿੰਦੇ ਸੀ ਜਿੱਥੇ ਸਰ ਬੜਾ ਕੁਝ ਕੀਤਾ।
ਬੇਟਾ, ਜਿਸ ਦੀ ਗੱਲ ਹੋ ਗਈ, ਜਿਸ ਦੀ ਗੱਲ ਹੋ ਗਈ, ਜਿਸ ਦੀ ਹੁਣ ਦੀ ਗੱਲ ਹੈ।
ਹਾਂਜੀ ਜੀ।
ਹੁਣ ਤਾਂ ਤੁਸੀਂ ਆਪਣੇ ਬੱਚੇ ਦੇਖਣੇ ਨਹੀਂ ਦੇਖਣੇ ਹੈਗੇ?
ਹਾਂਜੀ ਹਾਂਜੀ।
ਫੇਰ ਇਹਦੀ ਕੀ ਜ਼ਰੂਰਤ ਹੈ ਉਰੇ ਆ ਕੇ ਵੇਚ ਦੇਵੇ?
ਇੱਥੇ ਸਰ ਘਿਓ ਵੀ ਖਵਾਇਆ ਵਾ, ਸਾਰਾ ਕੁਝ ਕਰ ਕਰ ਵੇਖਿਆ।
ਆਂਢ ਗੁਆਂਢ 'ਚ ਚੱਲਦਾ ਹੈ, ਤੁਹਾਨੂੰ ਨਹੀਂ ਪਤਾ ਯਾਰ ਤੁਹਾਡੇ ਬੱਚੇ ਹੈਗੇ ਕਿ ਨਹੀਂ ਹੈਗੇ। ਫਿਰ ਆ ਮਾਤਾ ਸਾਰੀ ਬੈਠੀ ਹੈ, ਮਾਤਾ ਤੁਸੀਂ ਕੋਈ ਨਹੀਂ ਦੱਸ ਕੇ ਰਾਜੀ ਹੈਗੇ। ਤੁਸੀਂ ਆਪਣੇ ਬੱਚੇ ਕੱਲ੍ਹ ਨੂੰ ਪਾਲਣੇ ਕਿ ਨਹੀਂ ਪਾਲਣੇ ਹੈਗੇ? ਕਿ ਇਹਨਾਂ ਦੇ ਹੱਥੇ ਵੀ ਜੀ ਤੁਸੀਂ ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਆਂਢ ਗੁਆਂਢ ਤੁਸੀਂ ਰਹਿੰਦੇ ਹੋ ਤੇ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦੇ ਹੈਗੇ। ਜ਼ਰੂਰਤ ਦੇਖ ਲਓ ਕਿੰਨੀ ਹੈਗੀ ਇਹਨਾਂ ਦੀ। ਆ ਕੇ ਪੁਲਿਸ ਤੇ ਹਮਲਾ ਕਰਦਾ, ਸਾਡੀ ਗੱਡੀ ਤੋੜ ਦਿੱਤੀ ਇਹਨਾਂ ਨੇ। ਲੈ ਹੁਣ ਵੜ ਕੇ ਦੇਖੇ ਇੱਥੇ, ਜੇ ਨਾ ਚੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਆਉਂਦੀ? ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ? ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ। ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਹੈ ਕੋਈ ਗੱਲ ਇਹ ਤੁਹਾਡੇ ਛੋਟੇ ਛੋਟੇ ਬੱਚੇ, ਕੱਲ੍ਹ ਤੁਹਾਡੇ ਹੀ ਬੱਚੇ ਹੈਗੇ ਆ, ਇਸੇ ਪਿੰਡ 'ਚ ਰਹਿਣੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛੁਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ। ਹੈ ਕੋਈ ਗੱਲ ਇਹ ਤੁਹਾਡੇ ਛੋਟੇ ਛੋਟੇ ਬੱਚੇ, ਕੱਲ੍ਹ ਤੁਹਾਡੇ ਹੀ ਬੱਚੇ ਹੈਗੇ ਆ, ਇਸੇ ਪਿੰਡ 'ਚ ਰਹਿਣੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਬੜੀ ਕਿਹੜੀ ਗੱਲ ਹੈ ਵੀ ਜਿਹੜਾ ਬੰਦਾ ਆਹ ਕੰਮ ਕੁੱਤਾ ਕੰਮ ਕਰਦਾ ਹੈਗਾ ਵੀ ਤੁਸੀਂ ਉਹਨੂੰ ਛੁਡਾਓ ਜਾਂ ਇੱਥੇ ਆ ਕੇ ਸਾਡੀ ਪੁਲਿਸ ਤੇ ਹਮਲਾ ਕਰੇ ਕੋਈ ਆ ਕੇ। ਸਾਡੀ ਗੱਡੀ ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ।
ਹਾਂਜੀ।
ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਜਾਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ।
ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂ ਯਾਰ। ਕੱਲ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ, ਅੱਜ ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਬ 'ਚ ਇਹਨਾਂ ਦੀ ਪਈਆਂ ਰਹਿਣ? ਯਾਰ, ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਹੋ, ਇਹਨੇ ਜੁਰਤ ਕਿੱਦਾਂ ਸਾਲੇ ਕੋਈ ਕਰ ਦੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ, ਨਹੀਂ ਬੋਲਦਾ ਹੈਗਾ?
ਨਹੀਂ, ਸਹੀ ਹੈ ਸਰ ਗੱਲ।
ਤੇ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਸੱਚੀ ਗੱਲ ਯਾਰ, ਇਹ ਤੁਸੀਂ ਮੁੰਡੇ ਤੋਂ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਹੈਗੀ?
ਸਰ, ਬਣੀ ਹੈ।
ਬਣਾਓ ਯਾਰ, ਇਹ ਜੁੱਤੀ ਕਾਹਦੀ ਫੇਰਦੇ ਹੈਗੇ?
ਸਰਪੰਚ ਸਾਹਿਬ ਨੇ ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਚੱਲਦੇ ਸਰ, ਗੱਲ ਪੈਂਦੇ।
ਗੱਲ ਪੈਂਦੇ, ਸਾਨੂੰ ਦੱਸੋ ਸਹੀ ਨਾ, ਸਾਨੂੰ ਗੱਲ ਪੈਂਦੇ ਹੈਗੇ। ਜੇ ਹੁਣ ਗੱਲ ਪੈਣ ਦਾ ਸਵਾਲ ਦਿਖਾਉਂਦਾ ਤੈਨੂੰ ਮੈਂ। ਦੇਖ।
ਸਰ ਉਦੋਂ ਪੁਲਿਸ ਵੀ ਛੱਡ ਦਿੰਦੀ ਸਰ।
ਜੇ ਘਰ ਦੇ ਘਰ ਨਾਲ ਜੋ ਇਹਦਾ ਉਜਾੜਦਾ ਸੀ, ਮੈਨੂੰ ਦੱਸੋ।
ਸਰ, ਉਦੋਂ ਪੁਲਿਸ ਵੀ ਛੱਡ ਦਿੰਦੀ ਜਦੋਂ ਫੜਦੇ ਸੀ ਨਾ, ਛੱਡ ਦਿੰਦੇ ਸੀ ਜਿੱਥੇ ਸਰ ਬੜਾ
ਜਿਸ ਜਿਸ ਦੀ ਗੱਲ ਹੋ ਗਈ, ਜਿਸ ਦੀ ਗੱਲ ਹੋ ਗਈ, ਜਿਸ ਦੀ ਹੁਣ ਦੀ ਗੱਲ ਹੋ ਗਈ।
ਹਾਂਜੀ ਜੀ।
ਹੁਣ ਤਾਂ ਤੁਸੀਂ ਆਪਣੇ ਬੱਚੇ ਦੇਖਣੇ ਨਹੀਂ ਦੇਖਣੇ ਹੈਗੇ?
ਹਾਂਜੀ।
ਫਿਰ ਇਹਦੀ ਕੀ ਜ਼ਰੂਰਤ ਹੈ ਉਰੇ ਆ ਕੇ ਵੇਚ ਦੇਵੇ?
ਇੱਥੇ ਸਰ ਘਿਓ ਵੀ ਖਵਾਇਆ ਵਾ, ਸਾਰਾ ਕੁਝ ਕਰ ਕਰ ਵੇਖਿਆ।
ਆਂਢ ਗੁਆਂਢ ਚ ਚੱਲਦਾ ਹੈ, ਤੁਹਾਨੂੰ ਨਹੀਂ ਪਤਾ ਯਾਰ ਤੁਹਾਡੇ ਬੱਚੇ ਹੈਗੇ ਕਿ ਨਹੀਂ ਹੈਗੇ? ਫਿਰ ਆ ਮਾਤਾ ਸਾਰੀ ਬੈਠੀ ਹੈ, ਮਾਤਾ ਤੁਸੀਂ ਕੋਈ ਨਹੀਂ ਦੱਸ ਕੇ ਰਾਜੀ ਹੈਗੇ। ਤੁਸੀਂ ਆਪਣੇ ਬੱਚੇ ਕੱਲ ਨੂੰ ਪਾਲਣੇ ਕਿ ਨਹੀਂ ਪਾਲਣੇ ਹੈਗੇ? ਕਿ ਇਹਨਾਂ ਦੇ ਹੱਥੇ ਵੀ ਜੀ ਤੁਸੀਂ ਦਿਖਾਓਗੇ ਵੀ ਹਾਂ ਚਾਕੂ ਛੁਰੀਆਂ ਤੇ ਨਾਲੇ ਚਿੱਟਾ ਦਿਖਾਓਗੇ? ਆਂਢ ਗੁਆਂਢ ਤੁਸੀਂ ਰਹਿੰਦੇ ਹੋ ਤੇ ਦੱਸੋ ਸਰਪੰਚ ਨੂੰ ਜਾ ਕੇ ਵੀ ਆਹ ਕੰਮ ਕਰਦੇ ਹੈਗੇ। ਜ਼ਰੂਰਤ ਦੇਖ ਲਓ ਕਿੰਨੀ ਹੈਗੀ ਇਹਨਾਂ ਦੀ। ਆ ਕੇ ਪੁਲਿਸ ਤੇ ਹਮਲਾ ਕਰਦਾ, ਸਾਡੀ ਗੱਡੀ ਤੋੜ ਦਿੱਤੀ ਇਹਨਾਂ ਨੇ। ਲੈ ਹੁਣ ਵੜ ਕੇ ਦੇਖੇ ਇੱਥੇ, ਜੇ ਨਾ ਚੜਵਾਤਾ ਘਰ ਇਹਦਾ ਮੈਂ। ਹੱਦ ਵਾਲੀ ਗੱਲ ਹੈ, ਕਿਤੇ ਸ਼ਰਮ ਹੁੰਦੀ? ਸਾਰਾ ਪਿੰਡ ਇੱਕ ਪਾਸੇ ਹੈ ਕਿ ਨਹੀਂ ਹੈਗਾ? ਵੇਚਦਾ ਕਿ ਨਹੀਂ ਵੇਚਦਾ ਹੈਗਾ?